گڑرج مناج دن میں تینوں فورسز آرمی ایئر فورس نے بھی ارد سینک بلانے سوبے دیا پولیس فورس کے بہادر نوجوانوں سلام کرتا ہوں ਜਿਨ੍ਹਾਂ ਨੇ ਦੇਸ਼ ਦੀ ਆਜ਼ਾਦੀ ਨੂੰ ਬਰਕਰਾਰ ਰੱਖਣ ਲਈ ਵੱਡੀਆਂ ਕੁਰਬਾਨੀਆਂ ਦਿੱਤੀਆਂ ਅਤੇ ਨਿਰੰਤਰ ਦੇਸ਼ ਦੀ ਖੱਟ ਦਾ ਤੇ ਇਕਤਾ ਦੀ ਰਾਖੀ ਕਰ ਰਹੇ ਹਨ ਪੰਜਾਬ ਦੇ ਕਿਸਾਨ ਦੇਸ਼ ਦਾ ਢਿੱਡ ਭਰਨ ਲਈ ਲਗਾਤਾਰ ਪਨਠਕ ਮਿਹਨਤ ਕਰ ਰਹੇ ਹਨ ਸਾਡੇ ਕਿਸਾਨਾਂ ਨੇ ਦੇਸ਼ ਦੇ ਅੰਨ ਭੰਡਾਰਨ ਵਿੱਚ ਹਮੇਸ਼ਾ ਆਸ ਤੋਂ ਵੱਧ ਯੋਗਦਾਨ ਪਾਇਆ ਹੈ ਸਾਡੇ ਸਵਾਸ਼ੇਵਕਾਂ ਨੇ ਕਰੋਨਾ ਵਰਗੀਆਂ ਮਹਾਮਾਰੀਆਂ ਤੇ ਹੜ ਵਰਗੀਆਂ ਕੁਦਰਤੀ ਆਫਤਾ ਦੌਰਾਨ ਅਡੋਲ ਖੜੇ ਹੋ ਕੇ ਹਰ ਲੋੜਵੰਦ ਵਿਅਕਤੀ ਵੱਲ ਹੱਥ ਵਧਾਇਆ ਤੇ ਇਕਤਾ ਦਾ ਸੁਨੇਹਾ ਦਿੱਤਾ ਹੈ ਪੰਜਾਬ ਦੇ ਪਾਣੀਓ ਕੁਪਮંત્રી ਸਦਾਪੂਰਮ ਸਿੰਘ ਦੀ ਸਦਾਪੂਰਮ ਸਿੰਘ ਜੀ ਦੀ ਗੁਵਾਈ ਵਾਲੀ ਪੰਜਾਬ ਸਰਕਾਰ ਵੱਲੋਂ ਲੋਕ ਪੱਖ ਲਪੱਖੀ ਫੈਸਲੇ ਲੈਣ ਦੇ ਸਿਹਤ ਅਤੇ ਸਿੱਖਿਆ ਦੇ ਖੇਤਰ ਵਿੱਚ ਜ਼ਿਕਰ ਨੂੰ ਸੁਧਾਰ ਕੀਤੇ ਗਏ ਹਨ ਆਮ ਮਾਤਨੀ ਕਲੀਨਿਕ ਲੋਕਾਂ ਦੇ ਘਰਾਂ ਨੇੜੇ ਦਵਾਈ ਸਿਹਤ ਸਹੂਲਤਾਂ ਚੂਰੋ ਫੈਂਡ ਐਮਿਨਸ ਵਰਗੀਆਂ ਬਿਮਾਰੀ ਸਿੱਖਿਆ ਦੇ ਦੇ ਰਹੀ ਹੈ ਪੰਜਾਬ ਨੂੰ ਦੇਸ਼ ਦੇ ਮੋਢੀ ਸੰਦਿਆਂ ਦੀ ਕਿਤਾਬ ਵਿੱਚ ਲੈ ਕੇ ਆਉਣ ਲਈ ਸਾਡੀ ਸਰਕਾਰ ਦਿਨ ਰਾਤ ਮਿਹਨਤ ਕਰ ਰਹੀ ਹੈ ਪ੍ਰਸ਼ਾਸਨ ਵੱਲੋਂ ਲੋਕਾਂ ਦੀਆਂ ਬਰੂਹਾਂ ਤੇ ਸੇਵਾ ਕੈਂਪ ਲਗਾ ਕੇ ਬਿਹਤਰੀਨ ਪ੍ਰਦਰਸ਼ਨ ਦਿੱਤਾ ਜਾ ਰਿਹਾ ਹੈ ਸਿੱਖਿਆ ਕ੍ਰਾਂਤੀ ਨਾਲ ਸੂਬੇ ਦੇ ਹਰ ਪਿੰਡ ਵਿੱਚ ਬਣੇ ਸਰਕਾਰੀ ਸਕੂਲ ਦੀ ਤੋਹਾਰ ਬਦਲੀ ਗਈ ਹੈ ਸਾਡੀ ਸਰਕਾਰ ਨੇ ਨਸ਼ਿਆਂ ਦੇ ਕੋਲ ਨੂੰ ਜੜੋਂ ਖਤਮ ਕਰਨ ਲਈ ਨਸ਼ਜੁੱਦ ਨਸ਼ਿਆਂ ਉਦੋਂ ਵਰਗੀ ਨਸ਼ਾ ਮਹਨ ਨੂੰ ਹਰ ਪਿੰਡ ਵਿੱਚ ਪਹੁੰਚਾਇਆ ਹੈ ਨਸ਼ਿਆਂ ਬਹੁਤ ਲੋਕ ਲਾਂਬਤ ਹੋਏ ਹਨ ਅਤੇ ਨਸ਼ਿਆਂ ਦੀ ਦੰਦਲ ਵਿੱਚ ਫਸੇ ਹੋਏ ਢੋਲੇ ਵਾਲੇ ਲੋਕਾਂ ਨੂੰ ਮੋਟ ਕਲੀਨ ਹੀ ਐਡਿਕਸ਼ਨ ਸੈਂਟਰ ਨਸ਼ਾ ਮੁਕਤ ਕੇਂਦਰਾਂ ਵਿੱਚ ਇਲਾਜ ਕਰਵਾ ਕੇ ਹੁਨੇਰ ਸਹਲਾਈ ਦੇ ਕੇ ਉਹਨਾਂ ਨੂੰ ਆਮ ਵਰਗਾ ਜੀਵਨ ਬਤੀਤ ਕਰਨ ਦੇ ਯੋਗ ਪ੍ਰਵੰਹ ਕੀਤੇ ਗਏ ਹਨ ਇਹ ਸਾਡੇ ਸ਼ਹੀਦਾਂ ਦੇ ਸੁਪਨਿਆਂ ਦਾ ਪੰਜਾਬ ਹੈ ਜੋ ਦਿਨ ਪ੍ਰਤੀ ਦਿਨ ਹਰ ਰੋਜ਼ ਲਿਸ਼ਕ ਰਿਹਾ ਹੈ ਜਦੋਂ ਵੀ ਸਾਡੇ ਦੇਸ਼ ਤੇ ਦੁਸ਼ਮਣ ਤਾਕਤਾਂ ਨੇ ਮਾਰੀ ਲਿਗਾ ਰੱਖੀ ਹੈ ਤਾਂ ਸਾਡੀਆਂ ਫੋਰਸਾਂ ਨੇ ਉਹਨਾਂ ਨੂੰ ਮੂੰਹ ਤੋੜ ਮਾ ਜਵਾਬ ਦਿੱਤਾ ਹੈ ਆਪ ਵਿੱਚ ਮੈਂ ਇੱਕ ਵਾਰ ਫੇਰ ਆਪ ਸਭ ਨੂੰ ਸਰਤਕ ਦਾ ਦੇਖਤੀਆਂ ਸ਼ੁਭ ਕਾਮਨਾਵਾਂ ਦਿੰਦੇ ਹੋਏ ਦੇਸ਼ ਅਤੇ ਸੂਬੇ ਦੇ ਲੋਕਾਂ ਦੀ ਜ਼ਿੰਦਗੀ ਦੀ ਖੁਸ਼ਹਾਲੀ ਦੀ ਕਾਮਨਾ ਕਰਦਾ ਹਾਂ ਅਤੇ ਪਰਮਾਤਮਾ ਅੱਗੇ ਅਰਦਾਸ ਕਰਦਾ ਹਾਂ ਕਿ ਸਾਰਿਆਂ ਦੀ ਜ਼ਿੰਦਗੀ ਖੁਸ਼ੀਆਂ ਖੇਡਿਆਂ ਨਾਲ ਭਰੀ ਰਹੇ ਜੈ ਹਿੰਦ